ਦੇ ਪਿੰਡ, ਸੱਥਾਂ ਦੇ ਸੱਥ ਤੇ ਗਰਾਊਂਡਾਂ ਦੀਆਂ ਗਰਾਊਂਡਾਂ ਬਾਈ ਖਾਲੀ ਹੋ ਚੱਲੀਆਂ। ਸਾਡੇ ਪਿੰਡ ਦਾ ਬਾਈ ਖਾਲੀ ਹੋ ਚੁੱਕਿਆ। ਇਹ ਆ ਹਾਲਾਤ ਸਾਡੇ ਪਿੰਡ ਦੇ ਗਰਾਊਂਡਾਂ ਦੇ। ਤੇ ਜੇ ਤੁਹਾਡੇ ਪਿੰਡਾਂ 'ਚ ਹਲੇ ਹਾਲਾਤ ਇਹ ਚੰਗੇ ਆ, ਖੇਡਦੇ ਆ ਗੇਮ, ਤਾਂ ਬਾਈ ਬਾਹਲੀ ਵਧੀਆ ਗੱਲ ਆ। ਜੇ ਨਹੀਂ ਖੇਡਦੇ, ਜੇ ਨੌਜਵਾਨ ਬਾਈ ਬਾਹਰ ਨੂੰ ਤੁਰੇ ਜਾਂਦੇ ਆ, ਕਿਸੇ ਦੀ ਮਜਬੂਰੀਆਂ ਸੀ ਜਾਂ ਵੈਸੇ ਹੀ ਤੁਰੇ ਜਾਂਦੇ ਆ ਇੱਕ ਦੂਜੇ ਦੀ ਰੀਸ ਨਾਲ, ਤਾਂ ਬਾਈ ਸਮਝ ਲਓ ਆਉਣ ਵਾਲੇ ਸਮੇਂ 'ਚ ਤੁਹਾਡੇ ਪਿੰਡਾਂ ਦੇ ਬਾਈ ਗਰਾਊਂਡ ਖਾਲੀ ਹੋ ਜਾਣੇ ਆ ਬਾਈ। ਲੈ ਵੀ ਮਿੱਤਰੋ, ਇੱਥੇ ਵੀ ਕਦੇ ਸ਼ਾਮ ਨੂੰ ਸੱਤ ਕੁ ਵਜੇ ਰੌਣਕ ਲੱਗਦੀ ਰਹੀ ਆ। ਕਈਆਂ ਦਾ ਦੇਖ ਕੇ ਸਮਝ ਜਾਣਾ ਵੀ ਇਹ ਕਿਹੜੀ ਚੀਜ਼ ਆ, ਖਾਸ ਕਰਕੇ ਮੇਰੇ ਪਿੰਡ ਦਿਆਂ ਨੇ, ਹਨਾ। ਚਾਰ ਕੁ ਸਾਲ ਪਹਿਲਾਂ ਤੱਕ, ਯਾਨੀ ਕਿ ਦੋ ਹਜ਼ਾਰ ਵੀਹ ਕੁ ਤੱਕ ਤਾਂ ਯਾਨੀ ਕਿ ਇੱਥੇ ਪੂਰੀ ਰੌਣਕ ਲੱਗੀ ਰਹੀ ਆ, ਮੇਲਾ ਹੀ ਲੱਗਿਆ ਰਹਿੰਦਾ ਸੀ। ਅਤੇ ਹੁਣ ਆਹ ਹਾਲਾਤ ਹੋ ਚੁੱਕੇ ਆ ਇੱਥੋਂ ਦੇ, ਤੁਸੀਂ ਜੋ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਸਾਰੇ ਪਿੰਡਾਂ 'ਚ ਹੋਣ ਵਾਲੇ ਆ ਆਉਣ ਵਾਲੇ ਸਮੇਂ ਦੇ ਵਿੱਚ, ਸਮਾਂ ਹੈਗਾ ਹਾਲੇ।
ਸੱਜਣ ਬੇਲੀਆਂ ਨੇ ਜਿਹੜੇ ਖੇਡਦੇ ਰਹੇ ਸਾਡੇ ਨਾਲ, ਹੈ ਨਾ, ਉਹਨਾਂ ਨੇ ਅੱਜ ਫੇਰ ਯਾਦ ਕਰਵਾਤਾ ਬਈ ਯਾਰ ਵੀ ਗੇਮ ਸਟਾਰਟ ਕਰ ਲਓ ਯਾਰ ਦੁਬਾਰਾ ਫੇਰ, ਹੈ ਨਾ। ਅਤੇ ਫਿਰ ਮੇਰਾ ਜੀਅ ਕਰਿਆ ਵੀ ਚੱਲ ਯਾਰ ਬਾਈ ਵੀਡੀਓ ਹੀ ਬਣਾ ਲਈਏ ਸਾਰੇ ਗਰਾਊਂਡ ਦੀ, ਹੈ ਨਾ। ਇਹ ਪਰ ਜਿੰਨੇ ਵੀ ਦੇਖੇ ਆ ਨਾ, ਸਾਰੇ ਗਰਾਊਂਡ ਪਿੰਡਾਂ ਦੇ ਪਿੰਡਾਂ ਦੇ ਖਾਲੀ ਹੁੰਦੇ ਜਾ ਰਹੇ ਆ। ਘਾਹ ਜਿਵੇਂ ਇਹਦੇ ਵਿੱਚ ਆ, ਇੱਦਾਂ ਹੀ ਘਾਹ ਹੋਰਾਂ ਪਿੰਡਾਂ ਦੇ ਗਰਾਊਂਡਾਂ ਵਿੱਚ ਵੀ ਹੋ ਰਿਹਾ। ਕਈਆਂ ਦੀਆਂ ਮਜਬੂਰੀਆਂ ਮਾਰ ਗਈਆਂ, ਕਈਆਂ ਦੇ ਸ਼ੌਂਕ ਮਾਰ ਗਏ, ਕਈਆਂ ਨੂੰ ਫੋਨ ਮਾਰ ਗਏ ਅਤੇ ਕਈਆਂ ਨੂੰ ਹੋਰ ਬੈ ਅਵੈਧ ਮਾਰ ਗਏ, ਹੈ ਨਾ। ਅਤੇ ਅੱਜ ਮੇਰੇ ਭਰਾ ਦਾ ਆਪਣੇ ਦਾ ਮੈਸੇਜ ਆਇਆ ਸੀ ਬਾਹਰਲੇ ਬੰਦਿਆਂ ਦੇ, ਉਹਨਾਂ ਨੇ ਗਰੁੱਪ ਬਣਾ ਲਿਆ ਦੁਬਾਰਾ ਫੇਰ ਵਾਲੀਬਾਲ ਦਾ ਪਿੰਡ ਗੁਰੂਸਰ ਵਾਲਿਆਂ ਨੇ। ਅਤੇ ਕਹਿੰਦੇ ਯਾਰ ਬਾਈ ਤੁਸੀਂ ਤਾਂ ਕਹਿੰਦੇ ਬਾਈ ਖੇਡ ਲਿਆ ਕਰੋ। ਅਸੀਂ ਕਿਹਾ ਬਾਈ ਯਾਰ ਕੋਈ ਹੁੰਦਾ ਹੀ ਨਹੀਂ, ਹੈ ਨਾ। ਜਿਵੇਂ ਕਹਿ ਦਈਏ ਵੀ ਤਕਰੀਬਨ ਤਕਰੀਬਨ ਹਰੇਕ ਬੰਦਾ ਪਲੱਸ ਟੂ ਕਰਕੇ ਤਕਰੀਬਨ ਤਕਰੀਬਨ, ਹੈ ਨਾ, ਹਰੇਕ ਮੁੰਡਾ, ਹੈ ਨਾ, ਜਿੰਨੇ ਵੀ ਮੁੰਡੇ ਹੁੰਦੇ ਆ ਹਰ ਇੱਕ ਪਿੰਡ ਦੇ ਵਿੱਚ, ਜੋ ਸਾਰੇ ਆਈਲੈਟਸ ਕਰਕੇ, ਪਲੱਸ ਟੂ ਕਰਕੇ, ਆਈਲੈਟਸ ਕਰਕੇ ਜਹਾਜ਼ ਦੀ ਵਾਰੀ ਨੂੰ ਹੱਥ ਪਾ ਲੈਂਦੇ ਆ, ਹੈ ਨਾ। ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਹੈ ਨਾ, ਪਾਉਣਾ ਵੀ ਚਾਹੀਦਾ, ਹੈ ਨਾ, ਹਰ ਇੱਕ ਦਾ ਸੁਪਨਾ ਵੀ ਹੁੰਦਾ ਬਾਹਰ ਜਾਣਾ, ਹੈ ਨਾ। ਪਰ ਕਈਆਂ ਨੂੰ ਜਾਣੀ ਕਈਆਂ ਦੀ ਜਾਣੀ ਕਿ ਇਹ ਜਿਹੜੀ ਚੀਜ਼ ਸੀ ਬਾਈ ਮਜਬੂਰੀ ਸੀ, ਹੈ ਨਾ, ਕਈਆਂ ਵਾਸਤੇ, ਹੈ ਨਾ, ਇਹ ਬਾਹਰਲਾ ਬਣਿਆ ਜਿਹਦਾ ਇੱਥੇ ਸਰਦਾ ਨਹੀਂ ਸੀ, ਹੈ ਨਾ। ਪਰ ਜਿਵੇਂ ਹੁਣ ਕਈਆਂ ਦਾ ਇੱਥੇ ਪੂਰਾ ਵਧੀਆ ਸਰਦਾ ਸੀ, ਉਹ ਵੀ ਰੀਸੋ ਰੀਸ ਯਾਨੀ ਕਿ ਬਾਹਰ ਜਾਈ ਜਾ ਰਹੇ ਹਨਾ, ਬਾਹਰ ਨੂੰ ਭੱਜਦੇ ਜਾ ਰਹੇ ਆ। ਅਤੇ ਬਹੁਤ ਮੁਸਤ ਮਿਹਨਤ ਨਾਲ ਅਤੇ ਬਹੁਤ ਹੀ ਸੋਹਣਾ ਆਹ ਗਰਾਊਂਡ ਬਣਾਇਆ ਗਿਆ ਸੀ ਜਦੋਂ ਇੱਥੇ ਖੇਡਦੇ ਹੁੰਦੇ ਸੀ। ਚਾਰ ਦੀਵਾਰੀ ਜਾਲ ਵਾਲੀ ਕੀਤੀ ਗਈ, ਫੁੱਲ ਬੂਟੇ ਇਹਦੇ ਵਿੱਚ ਲਾਏ ਗਏ, ਪਰ ਹੁਣ ਤਾਂ ਘਾਹ ਹੀ ਘਾਹ ਹੋ ਗਿਆ। ਅਤੇ ਇੱਥੇ ਵੀ ਪਹਿਲਾਂ ਇੱਥੇ ਵੀ ਨੈੱਟ ਲੱਗਿਆ ਰਿਹਾ, ਠੀਕ ਆ, ਅਤੇ ਹੁਣ ਚਲੋ ਇੱਥੇ ਘਾਹ ਹੀ ਘਾਹ ਬਹੁਤ ਜ਼ਿਆਦਾ ਹੋ ਗਿਆ। ਹਰ ਇੱਕ ਪਿੰਡ ਦੇ ਵਿੱਚ ਯਾਨੀ ਕਿ ਵੀ ਮੁੰਡੇ ਤਾਂ ਹੁਣ ਨਵੇਂ ਮੁੰਡੇ ਤਾਂ ਯਾਨੀ ਕਿ ਖੇਡਣ ਵਾਲੇ ਤਾਂ ਰਹੇ ਹੀ ਨਹੀਂ ਜੇ ਦੇਖਿਆ ਜਾਵੇ ਤਾਂ ਬਾਈ। ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਕਈਆਂ ਨੂੰ ਸ਼ੌਂਕ ਮਾਰ ਗਿਆ, ਕਈਆਂ ਨੂੰ ਫੋਨ ਮਾਰ ਗਏ, ਅਤੇ ਹੁਣ ਜ਼ਿਆਦਾਤਰ ਜੇ ਦੇਖਿਆ ਜਾਵੇ ਤਾਂ ਸਾਰੇ ਬੰਦੇ ਆਈਲੈਟਸ ਕਰੀ ਜਾਂਦੇ, ਸਾਰੇ ਮੁੰਡੇ ਅਠਾਰਾਂ ਉੱਨੀ ਉੱਨੀ ਸਾਲ ਵਾਲੇ ਆਈਲੈਟਸ ਕਰਕੇ ਚਲੋ ਆਪਦੀ ਮਿਹਨਤ ਕਰਦੇ ਆ ਅਤੇ ਬਾਹਰ ਨੂੰ ਚੜ੍ਹ ਜਾਂਦੇ ਆ। ਪਰ ਆਹ ਚੀਜ਼ਾਂ ਸੁੰਨੀਆਂ ਕਰ ਗਏ, ਗਰਾਊਂਡ ਵੀ ਸੁੰਨੇ ਕਰ ਗਏ, ਯਾਰ ਦੋਸਤ ਵੀ ਛੱਡ ਚੱਲੇ, ਅਤੇ ਆਪਦਾ ਯਾਨੀ ਕਿ ਵੀ ਪੰਜਾਬ ਵੀ ਛੱਡ ਚੱਲੇ ਹਨਾ, ਘਰ ਵੀ ਯਾਨੀ ਕਿ ਜੰਦੇ ਜੰਦੇ ਲੱਗਣੇ ਸ਼ੁਰੂ ਹੋ ਚੁੱਕੇ ਹਨ। ਆਪਾਂ ਦੇਖਦੇ ਹਾਂ ਵੀ ਆਪਣੇ ਆਸ ਗੁਆਂਢ ਦੇ ਵਿੱਚ ਹੀ ਦੇਖ ਲਓ, ਜਿਵੇਂ ਵੀ ਹਨਾ ਆਪਣੇ ਆਸ ਗੁਆਂਢ ਦੇ ਵਿੱਚ ਕਿਸੇ ਦਾ ਇੱਕ ਦਾ ਚਲਿਆ ਗਿਆ ਤਾਂ ਮਗਰ ਸਾਰੇ ਟੱਬਰ ਦਾ ਸੁੱਖ ਨਾਲ ਚਲੋ ਬਾਬੇ ਦੀ ਕਿਰਪਾ ਨਾਲ ਸਾਰਿਆਂ ਦਾ ਹੀ ਬਣ ਜਾਂਦਾ ਬਾਅਦ 'ਚ। ਪਰ ਆਹ ਚੀਜ਼ਾਂ ਨਹੀਂ ਬਾਈ ਮਿਲਦੀਆਂ ਹੈਗੀਆਂ, ਆਹ ਗਰਾਊਂਡ ਨਹੀਂ ਮਿਲਣੀ ਇੱਥੇ। ਜੇ ਉੱਥੇ ਹੋਰ ਹਰ ਜੇ ਪੈਸਾ ਬਣਦਾ, ਸੁੱਖ ਸਹੂਲਤ ਮਿਲਦੀ ਹੈ ਨਾ, ਪਰ ਉੱਥੇ ਬਾਈ ਆਹ ਪੱਕੇ ਘਰ ਦੀ ਥਾਂ 'ਤੇ ਕੱਚੇ ਦੂਜੇ ਲੱਕੜ ਦੇ ਘਰ ਹੀ ਬਾਈ ਮਿਲਦੇ ਆ ਉੱਥੇ ਹਨਾ। ਜੇ ਦੇਖਿਆ ਜਾਵੇ ਨਾ, ਪੈਸਾ ਬਣ ਜਾਂਦਾ ਵਾ, ਇਹ ਨਹੀਂ ਗੱਲ, ਪਰ ਯਾਰ ਦੋਸਤ ਪਿੱਛੇ ਰਹਿ ਜਾਂਦੇ ਨੇ। ਯਾਨੀ ਕਿ ਯਾਰੀ ਦੋਸਤੀ, ਬੈਠਣਾ ਉੱਠਣਾ, ਯਾਨੀ ਕਿ ਹੈ ਨਾ ਗਰਾਊਂਡ, ਜਿਵੇਂ ਆਪਾਂ ਗਰਾਊਂਡ ਦੇ ਵਿੱਚ ਗਰਾਊਂਡ ਦੀ ਗੱਲ ਕਰਦੇ ਹਾਂ ਅੱਜ ਆਪਾਂ, ਜਿਵੇਂ ਗਰਾਊਂਡ ਦੇ ਵਿੱਚ ਆਪਾਂ ਦੋ ਘੰਟੇ ਸ਼ਾਮ ਨੂੰ ਹਰ ਇੱਕ ਬੰਦਾ ਹਰ ਇੱਕ ਪਿੰਡ ਦੇ ਵਿੱਚ ਵਾਲੀਬਾਲ ਗੇਮ ਚੱਲਦੀ ਹੁੰਦੀ ਸੀ। ਪਹਿਲਾਂ ਕ੍ਰਿਕਟ ਖੇਡੀ ਜਾਣਾ, ਫਿਰ ਉਹਦੇ ਬਾਅਦ 'ਚ ਵਾਲੀਬਾਲ ਆ ਕੇ ਦੋ ਘੰਟੇ ਕੁੱਟਣੀ ਸ਼ਾਮ ਨੂੰ ਨਾ, ਵਾਲੀਬਾਲ ਖੇਡਣਾ ਹੁੰਦਾ। ਬਹੁਤ ਸ਼ੌਂਕ ਸੀ ਮੁੰਡਿਆਂ ਨੂੰ ਉਦੋਂ ਦੋ ਹਜ਼ਾਰ ਸੋਲਾਂ ਸਤਾਰਾਂ ਤੱਕ। ਪਰ ਉਹ ਤੋਂ ਬਾਅਦ ਰੀਸੋ ਰੀਸ ਇੰਨੀ ਕੁ ਜ਼ਿਆਦਾ ਹੋ ਗਈ ਵੀ ਆਈਲੈਟਸ ਕਰਦਾ ਹਰੇਕ ਬੰਦੇ ਚੜ੍ਹ ਜਾਂਦਾ ਹੈ ਨਾ। ਸਾਰਾ ਇੱਕ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਨਹੀਂ ਜਾਣਾ, ਆਪਾਂ ਕਹਿੰਦੇ ਵੀ ਜਾਓ ਜੀ ਜੀ ਸਦਕੇ, ਜਿਹਦਾ ਇੱਥੇ ਔਖਾ ਨਾ, ਜਿਹਦਾ ਪਤਾ ਵੀ ਇੱਥੇ ਯਾਰ ਨਹੀਂ ਸਰਦਾ, ਚਲੋ ਉਹ ਬੰਦੇ ਦੀ ਮਜਬੂਰੀ ਬਣ ਗਈ। ਅਤੇ ਜਿਹਦੀ ਇੱਥੇ ਨਹੀਂ ਮਜਬੂਰੀ ਸੀ, ਜਿਹਦਾ ਵਧੀਆ ਚੱਲਦਾ ਵਰਦਾ ਸੀ, ਉਹ ਵੀ ਰੀਸੋ ਰੀਸ ਚਲੇ ਗਏ। ਕਿਸੇ ਨੂੰ ਸ਼ੌਂਕ ਹੋ ਜਾਂਦਾ ਯਾਰ ਮੈਨੂੰ ਮੈਂ ਤਾਂ ਆਪ ਯਾਰ ਬਾਈ ਜਾਣਾ, ਜਾ ਕੇ ਦੇਖ ਕੇ ਆਉਣਾ ਉੱਥੇ ਕੀ ਕੀ ਸਿਸਟਮ, ਵਿਜ਼ਟਰ ਵੀਜ਼ਾ ਲਵਾਈ ਜਾਂਦੇ ਆ ਕਈ, ਬਸ ਵਿਆਹ ਕਰਾ ਜੇ ਆਈਲੈਟਸ ਵਾਲਾ, ਜੇ ਆਈਲੈਟਸ ਜੇ ਨਹੀਂ ਕਲੀਅਰ ਹੁੰਦੀ ਤਾਂ ਆਈਲੈਟਸ ਵਾਲੀ ਕੁੜੀ ਲੈ ਲੈਂਦੇ ਆ, ਚਲੋ ਜੀ ਚੜ੍ਹ ਜਾਂਦੇ, ਬਾਰੀ ਜਹਾਜ਼ ਦੀ ਬਾਰੀ ਨੂੰ ਹੱਥ ਪਾ ਲੈਂਦੇ ਆ, ਚਲੋ ਠੀਕ ਆ। ਪਰ ਸੁੰਨਾ ਹੋ ਗਿਆ ਗਰਾਊਂਡ, ਪਿੰਡ, ਯਾਰ ਦੋਸਤ ਅਤੇ ਸਾਥ। ਜ਼ਿਆਦਾਤਰ ਪਿੰਡਾਂ ਦੇ ਵਿੱਚ ਨਵੇਂ ਮੁੰਡੇ ਕਰੀਏ ਪੰਦਰਾਂ ਸੋਲਾਂ ਸਾਲਾਂ ਵਾਲੇ ਜਿਹੜੇ ਜਵਾਕ ਜਵਾਕਾਂ 'ਚ ਗਿਣੇ ਗਿਣੇ ਜਾਂਦੇ ਆ, ਉਹ ਰਹਿ ਗਏ। ਜਦੋਂ ਉਹ ਅਠਾਰਾਂ ਸਾਲ ਦੇ ਹੋ ਜਾਂਦੇ ਆ, ਚਲੋ ਬਾਬੇ ਦੀ ਕਿਰਪਾ ਨਾਲ ਉਹ ਆਈਲੈਟਸ ਕਰਕੇ ਉਹ ਚੜ੍ਹ ਜਾਂਦੇ ਆ। ਜਾਂ ਤਾਂ ਫਿਰ ਤਾਂ ਰਹਿ ਗਏ ਉੱਦਾਂ ਦਰਮਿਆਨੇ ਜਿਹੇ ਪਿੰਡਾਂ ਦੇ ਵਿੱਚ ਮੁੰਡੇ ਰਹਿ ਗਏ, ਜਾਂ ਤੀਹ ਤੋਂ ਤੀਹ ਤੋਂ ਪਲੱਸ ਵਾਲੇ ਰਹਿ ਗਏ, ਜਿਨ੍ਹਾਂ ਦੇ ਉਦੋਂ ਮੰਨ ਲਓ ਪੜ੍ਹੇ ਨਹੀਂ, ਜਾਂ ਬਾਹਰਲਾ ਬਣਿਆ ਨਹੀਂ, ਸਿਰਫ ਉਹ ਰਹਿ ਗਏ, ਅਤੇ ਜਾਂ ਪੰਜਾਹ ਪਚਵੰਜਾ ਸਾਲ ਤੋਂ ਬਾਅਦ ਵਾਲੇ ਰਹਿ ਗਏ ਜਿਹੜੇ ਸੱਠ ਸੱਠ ਸਾਲ ਦੇ ਹੋਏ ਫਿਰਦੇ ਆ, ਯਾਨੀ ਕਿ ਬਜ਼ੁਰਗ ਰਹਿ ਗਏ, ਉਹ ਰਹਿ ਗਏ। ਬਾਕੀ ਗਰਾਊਂਡ ਵਗੈਰਾ ਸਾਰੇ ਖਾਲੀ ਹੋ ਚੁੱਕੇ ਆ। ਸਾਡੇ ਪਿੰਡ ਦੀ ਬਾਈ ਵੋਟ, ਗੁਰੂਸਰ ਪਿੰਡ ਦੀ ਤਕਰੀਬਨ, ਗੁਰੂਸਰ ਕੌਂਗਾ ਦੀ ਤਕਰੀਬਨ ਤਕਰੀਬਨ ਹਜ਼ਾਰ ਕੁ ਦੇ ਆਸ-ਪਾਸ ਵੋਟ ਆ ਇਸ ਟਾਈਮ, ਹਜ਼ਾਰ ਕੁ ਦੇ ਆਸ-ਪਾਸ, ਮਾੜਾ ਮੋਟਾ ਇੱਧਰ ਉੱਧਰ ਹੋਊਗੀ ਨਾ। ਅਤੇ ਪਰ ਉਸ ਵਕਤ ਵੀ ਸਾਡੇ ਦੋ ਹਜ਼ਾਰ ਸੋਲਾਂ ਸਤਾਰਾਂ ਤੱਕ ਸਾਡੇ ਬਾਈ ਤਿੰਨ ਤਿੰਨ ਟੀਮਾਂ ਬਣ ਜਾਂਦੀਆਂ ਸੀ ਵਾਲੀਬਾਲ ਦੀ, ਜਾਣੀ ਕਿ ਪੱਚੀ ਤੀਹ ਜਾਣੇ ਖੇਡਣ ਵਾਲੇ ਹੋ ਜਾਂਦੇ ਸੀ, ਹੈ ਨਾ। ਵੀਹ ਵੀਹ ਜਾਣੇ, ਵੀਹ ਵੀਹ ਜਾਣੇ, ਪੱਚੀ ਪੱਚੀ ਜਾਣੇ ਬਾਹਰ ਹੋ ਜਾਣਾ, ਇੱਕ ਨੇ ਆਉਣਾ, ਉਹ ਹੋ ਜਾਣਾ। ਪਰ ਅੱਜ ਕੱਲ੍ਹ ਜੇ ਸਾਰੇ ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਬਾਈ ਸਾਡੇ ਖੇਡਣ ਵਾਲੇ ਮੁੰਡੇ ਦਸ ਕੁ ਬਚੇ ਆ, ਨੌ ਬਚੇ ਆ। ਉਹਨਾਂ ਦੇ ਵਿੱਚੋਂ ਵੀ ਉਹ ਵੀ ਬੰਦੇ ਚੱਲ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਗਏ, ਖੇਤੀ ਦੇ ਵਿੱਚ ਲੱਗ ਗਿਆ ਕੋਈ, ਕੁਛ ਕਰਨ ਲੱਗ ਗਿਆ ਕੋਈ, ਬੰਦੇ ਹੰਭਿਆ ਹੋਇਆ ਆਉਂਦਾ ਵਾ, ਉਹ ਚਲੋ ਸ਼ਾਮ ਨੂੰ ਮੁੜ ਕੇ ਚਲੋ ਜੀ ਸਰ ਗਿਆ। ਸ਼ਾਮ ਨੂੰ ਅਗਲਾ ਦੋ ਘੰਟੇ ਰੈਸਟ ਕਰਨੀ ਹੁੰਦੀ ਆ, ਅਗਲਾ ਕਹਿੰਦਾ ਸੌਣਾ ਫਾਲਣਾ, ਉਹ ਥੱਕ, ਸਵੇਰੇ ਫੇਰ ਕੰਮ 'ਤੇ ਜਾਣਾ ਜਾਂ ਸਵੇਰੇ ਫੇਰ ਖੇਤ ਬੰਨੇ ਜਾਣਾ, ਰੇਹਾਂ ਸਪਰੇਹਾਂ ਕਰਨੀਆਂ, ਹੈ ਨਾ, ਪੱਠੇ ਦੱਥੇ, ਹੈ ਨਾ। ਕਈ ਵੈਸੇ ਨਹੀਂ ਨਿਕਲ ਕੇ ਰਾਜੀ ਯਾਰ। ਫੋਨ ਜਿੰਨਾ ਮਰਜ਼ੀ ਲਾ ਲਓ, ਮੇਰੇ ਪਿੰਡ ਵਿੱਚ ਨਹੀਂ, ਸਾਰੇ ਪਿੰਡਾਂ ਦੇ ਵਿੱਚ ਇਹੀ ਆਦਤ ਹੋ ਚੁੱਕੀ ਆ, ਫੋਨ ਲਾਈ ਚਲੋ, ਫੋਨ ਲਾਈ ਚਲੋ, ਆ ਜਾਓ ਯਾਰ ਖੇਡ ਲਈਏ, ਆ ਜਾਓ ਯਾਰ ਖੇਡ ਲਈਏ, ਪਰ ਉਦੋਂ ਕੋਈ ਨਹੀਂ ਸੁਣਦਾ ਗਾ। ਕਾ ਜਾਂਦਾ ਖੇਡਣ ਵਾਲਾ। ਜਿਵੇਂ ਕਹਿ ਲਈਏ ਵੀ ਕਈ ਬੰਦੇ ਘਰੇ ਬੈਠੇ ਰਹਿੰਦੇ ਆ, ਫੋਨ ਦੇ ਉੱਤੇ ਬੈਠੇ ਰਹਿੰਦੇ ਆ, ਫੋਨ ਸਾਰੀ ਦਿਹਾੜੀ ਰੀਲਾਂ ਦੇਖ ਲਈਆਂ, ਫਿਲਮਾਂ ਮੂਵੀਆਂ ਦੇਖ ਲਈਆਂ, ਹੈ ਨਾ, ਇਹੋ ਜਿਹਾ ਕੁਛ ਹੀ ਦੇਖੀ ਜਾਂਦੇ ਆ, ਪਰ ਗਰਾਊਂਡ ਵੱਲ ਕੋਈ ਧਿਆਨ ਦਿੰਦਾ ਨਹੀਂ, ਖੇਡਣ ਵੱਲ ਕੋਈ ਧਿਆਨ ਨਹੀਂ ਦਿੰਦਾ। ਠੀਕ ਆ, ਸੱਥਾਂ ਵੀ ਖਾਲੀ ਹੋ ਗਈਆਂ ਅਤੇ ਬਾਈ ਗਰਾਊਂਡ ਵੀ ਖਾਲੀ ਹੋ ਗਿਆ ਨਾ। ਅਤੇ ਅੱਜ ਜਤਿੰਦਰ ਬਾਈ ਨੇ ਆਪਣੇ ਨੇ, ਇਹਨਾਂ ਨੇ ਬਾਹਰਲੇ ਬੰਦਿਆਂ ਨੇ ਯਾਰ ਜਾਣੀ ਗਰੁੱਪ ਬਣਾ ਲਿਆ ਦੁਬਾਰਾ ਫੇਰ ਵਾਲੀਬਾਲ ਦਾ, ਅਤੇ ਕਹਿੰਦੇ ਯਾਰ ਬਾਈ ਖੇਡ ਜਿਆ ਕਰੋ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਚਲੋ ਗੱਲ ਚੱਲਦੀ ਸੀ ਕਿ ਯਾਰ ਬਾਈ ਬੰਦੇ ਤਾਂ ਹੁੰਦੇ ਹੀ ਨਹੀਂ ਖੇਡਣ ਵਾਲੇ। ਕਹਿੰਦੇ ਬਾਈ ਕੋਸ਼ਿਸ਼ ਕਰੋ। ਜਦੋਂ ਅਸੀਂ ਗਿਣ ਕੇ ਦੇਖੇ ਨਾ ਬੰਦੇ, ਤਾਂ ਸਿਰਫ ਅੱਠ ਨੌ ਕੁ ਬੰਦੇ ਹੀ ਸਾਡੇ ਪਿੰਡ 'ਚ ਬਣਦੇ ਆ ਸਾਰੇ ਪਿੰਡ ਦੇ ਵਿੱਚੋਂ, ਉਹ ਵੀ ਧੱਕੇ ਨਾਲ। ਜਿਹਨੂੰ ਫੋਨ ਕਰ ਲਈਏ ਵੀ ਆ ਜਾਓ ਆ ਜਾਓ, ਬਾਰ-ਬਾਰ ਫੋਨ ਕਰਨਾ ਪੈਂਦਾ ਬਾਈ, ਬਾਰ-ਬਾਰ, ਹੈ ਨਾ। ਚਲੋ ਆਪਣੇ ਪਿੰਡ ਦੇ ਵਿੱਚ ਆਦਤ ਨਹੀਂ, ਸਾਰੇ ਪਿੰਡਾਂ ਦੇ ਵਿੱਚ ਹੀ ਆਦਤ ਆ, ਜਿਵੇਂ ਆਪਣੇ ਨਾਲ ਹੋਰ ਪਿੰਡ ਵੀ ਪੈਂਦੇ ਆ, ਚੂੜ ਚੱਕ ਢੁੱਡੀ ਕੇ ਚੂੜ ਡੱਲਾ ਕੌਂ ਕੇ ਪੈਂਦਾ ਨਾ, ਅਤੇ ਯਾਨੀ ਕਿ ਵੀ ਸਾਰੇ ਪਿੰਡਾਂ ਦੇ ਵਿੱਚ ਯਾਨੀ ਕਿ ਗਰਾਊਂਡ ਬਣੇ ਰਹਿ ਗਏ, ਯਾਨੀ ਕਿ ਪਲੇਅਰ ਘਟਦੇ ਜਾਂਦੇ ਆ। ਹੁਣ ਬਾਹਰ ਵੀ ਚਲੇ ਗਏ ਜਿਹੜੇ ਵੀਰ ਭਰਾ ਜਿਹੜੇ ਇੱਥੇ ਆ, ਉਹ ਆ ਕੇ ਨਹੀਂ ਰਾਜੀ ਗੇ। ਦੋ ਘੰਟੇ ਬਾਈ ਸਿਹਤ ਨੂੰ ਕਸ਼ਟ ਦੇਣਾ ਜ਼ਰੂਰੀ ਆ। ਸ਼ਾਮ ਨੂੰ ਬੰਦਾ ਥੱਕਿਆ ਆਉਂਦਾ, ਹੈ ਨਾ, ਇੱਥੇ ਆ ਕੇ ਰਿਲੈਕਸਪਨ ਹੁੰਦਾ, ਦਸ ਮਿੰਟ ਬੰਦਾ ਯਾਰਾਂ ਦੋਸਤਾਂ 'ਚ ਬਹਿੰਦਾ। ਪਰ ਹੁਣ ਤਾਂ ਬਾਈ ਖਤਮ ਆ ਕਹਾਣੀ, ਨਾ ਕੋਈ ਬਹਿੰਦਾ ਸੱਥਾਂ 'ਚ, ਨਾ ਬਾਈ ਕੋਈ ਬਹਿੰਦਾ ਉੱਦਾਂ। ਜੇ ਬਹਿੰਦੇ ਆ ਤਾਂ ਫੋਨ ਹੱਥ 'ਚ ਬਹਿ ਲੈ ਕੇ ਬਹਿ ਜਾਂਦੇ ਨੇ, ਗੇਮ ਖੇਡਣ ਲੱਗ ਜਾਂਦੇ ਨੇ ਜਾਂ ਰੀਲਾਂ ਦੇਖਣ ਲੱਗ ਜਾਂਦੇ ਨੇ, ਜਾਂ ਬਸ ਕੋਈ ਉੱਦਾਂ ਫੋਨ 'ਤੇ ਲੱਗ ਜਾਂਦਾ ਜੀ ਯਾਰ।
ਅਤੇ ਇੰਨੀਆਂ ਮਿਹਨਤਾਂ ਨਾਲ ਬਣਾਏ, ਇੰਨੀ ਮਿਹਨਤ ਨਾਲ ਗਰਾਊਂਡ ਬਣਾਏ ਹੋਏ ਹੈ ਨਾ, ਸਾਰੇ ਗਰਾਊਂਡ ਗਰੂੰਡ ਜਾਲ ਜੂਲ ਜਿਹੜਾ ਲਾਇਆ, ਚਲੋ ਪੈਸਾ ਲੱਗ ਗਿਆ, ਪਿੰਡ ਦਾ ਲੱਗ ਗਿਆ, ਗਰਾਊਂਡ ਗੌਰਮੈਂਟ ਦਾ ਵੀ ਲੱਗਿਆ, ਪਰ ਯਾਰ ਖੇਡਣਾ ਵੀ ਜ਼ਰੂਰੀ ਆ। ਜਿਹੜੇ ਵੀ ਬੰਦੇ ਹੁੰਦੇ ਆ ਨਾ ਪਿੰਡਾਂ ਦੇ ਵਿੱਚ, ਚਾਹੇ ਮੇਰੇ ਪਿੰਡ ਦੇ ਆ, ਚਾਹੇ ਹੋਰ ਪਿੰਡ ਦੇ ਆ, ਕੌਂਕੇ ਲਾ ਲਓ, ਗਾਲਬ ਲਾ ਲਓ, ਜੋੜ ਚੱਕ ਲਾ ਲਓ, ਪਰ ਯਾਰ ਬਾਈ ਖੇਡਿਆ ਜ਼ਰੂਰ ਕਰੋ, ਚਾਹੇ ਦਸ ਮਿੰਟ ਚਾਹੇ ਘੰਟਾ ਆ ਕੇ ਨਾ ਸ਼ਾਮ ਨੂੰ ਗਰਾਊਂਡ ਦੇ ਵਿੱਚ ਬਾਈ ਪ੍ਰੈਕਟਿਸ ਜ਼ਰੂਰ ਕਰਿਆ ਕਰੋ। ਆਹ ਦੇਖ ਲਓ ਬਾਈ, ਸਾਡੇ ਗਰਾਊਂਡ ਦੇ ਵਿੱਚ ਲਾਈਟਾਂ ਲੂਟਾਂ ਵਗੈਰਾ ਪੂਰੀਆਂ ਵਧੀਆ ਲਾ ਕੇ ਰੱਖੀਆਂ ਹੋਈਆਂ ਸੀ, ਲਾਈਆਂ ਹੋਈਆਂ ਸੀਗੀਆਂ, ਗਰਾਊਂਡ ਪੂਰਾ ਵਧੀਆ ਬਣਾਇਆ ਹੋਇਆ ਸੀ। ਅਤੇ ਅੱਜ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਬਾਹਰ ਨੂੰ ਤੁਰ ਗਈ। ਆਪਾਂ ਪਹਿਲਾਂ ਗੱਲ ਕੀਤੀ ਆ ਵੀ ਕਈਆਂ ਦੀਆਂ ਮਜਬੂਰੀਆਂ ਸੀਗੀਆਂ, ਕਈ ਇੱਕ ਦੂਜੇ ਨੂੰ ਦੇਖੋ ਦੇਖ ਰੀਸ ਦੇ ਨਾਲ ਹੀ ਤੁਰ ਗਏ। ਜਿਨ੍ਹਾਂ ਦਾ ਇੱਥੇ ਵਧੀਆ ਸਰਦਾ ਵਰਦਾ ਸੀ, ਉਹ ਵੀ ਬਾਹਰ ਦੀ ਬਾਰੀ ਨੂੰ ਹੱਥ ਪਾ ਲਿਆ ਜਹਾਜ਼ ਦੀ ਨੂੰ ਉਹਨਾਂ ਨੇ। ਚਲੋ ਬਾਬਾ ਮਿਹਰ ਕਰੇ, ਤਰੱਕੀਆਂ ਬਖਸ਼ੇ ਸਭ ਨੂੰ, ਆਪਾਂ ਤਾਂ ਇਹੀ ਕਹਿੰਦੇ ਆ। ਪਰ ਥੋੜ੍ਹਾ ਜਿਹਾ ਯਾਰ ਬਾਈ ਸੋਚ ਸਮਝ ਕੇ ਨਾ ਬਾਹਰ ਜਾਣਾ ਚਾਹੀਦਾ ਸਭ ਨੂੰ, ਜਿਹਨੇ ਵੀ ਜਾਣਾ ਵਾ ਨਾ, ਵੀ ਮਗਰ ਪਿੰਡਾਂ ਦੇ ਪਿੰਡ, ਘਰਾਂ ਦੇ ਘਰ ਬਾਈ ਖਾਲੀ ਹੋ ਚੱਲੇ। ਆਸ ਗੁਆਂਢ 'ਚ ਬਾਈ ਜੇ ਮੰਨ ਲਓ ਹੁਣ ਮੈਂ ਇੱਥੇ ਹਾਂ ਤਾਂ ਮੇਰੇ ਨਾਲ ਦਾ ਘਰ 'ਚ ਦੇਖ ਲਓ ਜਿੰਦਾ ਲੱਗਿਆ ਪਿਆ ਹੁਣ ਹੋਰ, ਕਿਉਂਕਿ ਜਵਾਕ ਜਵੂਕ ਸਾਰੇ ਬਾਹਰ ਨੂੰ ਤੁਰੀ ਜਾਂਦੇ ਆ। ਮੇਰੇ ਪਿੰਡ ਦੇ ਹੋਰ ਕਈ, ਮੰਨ ਲਓ ਤੁਹਾਡੇ ਪਿੰਡਾਂ ਦੇ ਆਸ ਵਾਲੇ ਗੁਆਂਢ 'ਚ ਦੇਖ ਲਓ, ਹਰ ਇੱਕ ਬੰਦੇ ਦੇ ਇੱਕ ਇੱਕ ਦੋ ਦੋ ਜਣੇ ਬਾਹਰ ਨੂੰ ਜਾਈ ਜਾਂਦੇ ਆ। ਉਹ ਤੋਂ ਬਾਅਦ ਬਾਈ ਜਿੰਦੇ ਲੱਗਣੇ ਸ਼ੁਰੂ ਹੋ ਜਾਂਦੇ ਆ ਘਰਾਂ ਨੂੰ ਵੀ। ਅਤੇ ਆਹ ਇੰਨੇ ਸੋਹਣੇ ਸੋਹਣੇ ਜਿਹੜੇ ਬਣਾਏ ਹੋਏ ਸੀ ਗਰਾਊਂਡ ਜਾਲ ਵਗੈਰਾ ਲਾ ਕੇ, ਅਤੇ ਇਹਨਾਂ ਨੂੰ ਵੀ ਜਿੰਦੇ ਲੱਗੇ ਪਏ ਸਮਝੋ। ਜਿਹੜੇ ਪਿੰਡਾਂ 'ਚ ਹਲੇ ਗੇਮ ਚੱਲਦੀ ਆ ਤਾਂ ਬਾਈ ਬਾਹਲਾ ਵਧੀਆ ਵਾ, ਚੱਲੀ ਜਾਵੇ, ਤੇ ਨਹੀਂ ਤਾਂ ਬਾਈ ਸਾਡੇ ਵਾਂਗੂ ਬਾਈ ਛੌਂਛਣੇ ਵਜਾਉਂਦੇ ਹੀ ਰਹਿ ਜਾਓਗੇ, ਪੱਲੇ ਕੁਛ ਨਹੀਂ ਪੈਣਾ ਬਾਈ। ਖੇਡ ਲਿਆ ਕਰੋਗੇ ਤਾਂ ਬਾਈ ਚੰਗੇ ਰਹੋਗੇ।
ਇੱਕ ਅੱਜ ਕੱਲ੍ਹ ਜਿਹੜੀ ਬਾਈ ਨਵੀਂ ਪਨੀਰੀ ਆ ਨਾ ਬਾਈ, ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ। ਜੇ ਕਹਿ ਦਈਏ ਆ ਜਾਓ ਖੇਡ ਲਈਏ, ਫਲਾਨਾ ਗਾ ਉਹ ਕਰ ਲਈਏ, ਉਹ ਯਾਰ ਤੈਨੂੰ ਕੀ, ਮੈਂ ਖੇਡਾਂ ਨਾ ਖੇਡਾਂ, ਤੈਨੂੰ ਕੀ, ਮੈਂ ਕੰਮ ਕਰਾਂ ਨਾ ਕਰਾਂ। ਬਹੁਤ ਕੁਛ ਹੋ ਰਿਹਾ ਅੱਜ ਕੱਲ੍ਹ, ਸਿੱਧੇ ਮੂੰਹ ਬੋਲਦੇ ਨਹੀਂ, ਵੱਡੇ ਦੀ ਇੱਜ਼ਤ ਉੱਜ਼ਤ ਅੱਜ ਅੱਜ ਕੱਲ੍ਹ ਕੋਈ ਨਹੀਂ ਕਰਦਾ ਇੱਥੇ।
ਇੱਥੇ ਬੈਠ ਕੇ ਫੋਨ ਕਰਨੇ ਵੀ ਆ ਜਾਓ ਓਏ, ਆ ਜਾਓ ਵੀ ਖੇਡੀਏ, ਗਰੁੱਪਾਂ ਦੇ ਵਿੱਚ ਮੈਸੇਜ ਕਰਨੇ ਵਾਰ-ਵਾਰ, ਘਰੋਂ ਘਰੀ ਵੀ ਜਾ ਕੇ ਸੱਦ ਕੇ ਲੈ ਕੇ ਆਉਣਾ, ਬਈ ਆ ਜਾਓ ਯਾਰ ਖੇਡੀਏ, ਆ ਜਾਓ ਬਾਈ ਖੇਡੀਏ। ਕਈਆਂ ਦੇ ਬਹਾਨੇ ਮਾਰੀ ਜਾਣੇ, ਬਾਈ ਮੈਂ ਹੰਭਿਆ ਹੋਇਆ, ਮੇਰਾ ਬਾਈ ਸਿਰ ਦੁਖਦਾ, ਹੁੰਦਾ ਕੁਛ ਨਹੀਂ ਸੀ ਬਾਈ, ਫੋਨ 'ਤੇ ਬਹਿ ਜਾਣਾ ਜਾ ਕੇ ਹੈ ਨਾ। ਪਰ ਅਤੇ ਹੁਣ ਬਾਹਰਲੇ ਬੰਦੇ ਕਹਿੰਦੇ ਬਾਈ ਦੁਬਾਰਾ ਫੇਰ ਕੋਸ਼ਿਸ਼ ਕਰੋ ਖੇਡਣ ਦੀ, ਵੀ ਖੇਡਿਆ ਕਰੋ। ਅਤੇ ਤਾਂ ਫਿਰ ਅੱਜ ਮੈਂ ਕਿਹਾ ਯਾਰ ਬਾਈ ਵੀਡੀਓ ਬਣਾਉਂਦੇ ਹਾਂ, ਵੀਡੀਓ ਬਣਾ ਕੇ ਬਈ ਗਰੁੱਪਾਂ 'ਚ ਪਾਉਂਦੇ ਹਾਂ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤੁਹਾਡੇ ਪਿੰਡਾਂ 'ਚ ਦੱਸਿਓ ਬਈ ਜ਼ਰੂਰ ਬਈ ਖੇਡਦੀ ਆ ਗੇਮ, ਚੱਲਦੀ ਆ ਗੇਮ ਕਿ ਜਾਂ ਬਈ ਟਾਵੇਂ ਟੱਲੇ ਰਹਿ ਗਏ ਬੰਦੇ ਖੇਡਣ ਵਾਲੇ ਹੁਣ।
ਜਾਂ ਬਾਈ ਤੁਸੀਂ ਵੀ ਬਾਈ ਫੋਨਾਂ ਦੇ ਉੱਤੇ ਹੀ ਬੰਦੇ ਸੱਦਦੇ ਹੋ, ਗਰਾਊਂਡਾਂ ਦੇ ਵਿੱਚ ਬੰਦੇ ਇਕੱਠੇ ਕਰਦੇ ਹੋ, ਇਹ ਜ਼ਰੂਰ ਦੱਸ ਦਿਓ ਹੈ ਨਾ। ਵੀ ਸਾਡੇ ਤਾਂ ਜਾਣੀ ਕਿ ਵੀ ਹੁਣ ਪਹਿਲਾਂ ਵੀ ਬੰਦੇ ਬਾਈ ਫੋਨ 'ਤੇ ਕਰ ਫੋਨ ਕਰ ਕਰਕੇ ਸੱਦਣੇ ਪੈਂਦੇ, ਖੇਡਦੇ ਸੀਗੇ ਜ਼ਰੂਰ ਪਰ ਫੋਨ ਕਰ ਕਰਕੇ ਸੱਦਣੇ ਪਏ। ਦੋ ਹਜ਼ਾਰ ਸੋਲਾਂ ਸਤਾਰਾਂ ਤੱਕ ਤਾਂ ਬਾਈ ਸਿੱਧਾ ਗਰੁੱਪ ਹੀ ਚੱਲਦਾ ਸੀ। ਉਹ ਤੋਂ ਬਾਅਦ ਜਿੰਨੀ ਗੇਮ ਖੇਡੀ, ਉਹ ਤੋਂ ਬਾਅਦ ਬਾਈ ਫੋਨ 'ਤੇ ਖੇਡੀ ਹੈ, ਫੋਨਾਂ 'ਤੇ ਫੋਨ ਲਾ ਲਾ ਕੇ ਸੱਦਿਆ ਵੀ ਆ ਜਾਓ ਬਾਈ ਗੇਮ ਲਾ ਲਈ ਦਸ ਮਿੰਟ ਯਾਰ ਬਾਈ ਗੇਮ ਖੇਡਦੇ ਆ, ਵਾਲੀਬਾਲ ਖੇਡਦੇ ਦੋ ਘੰਟੇ ਲਾ ਲਈਏ ਨਾ। ਵਿੱਚੇ ਫੁੱਟਬਾਲ ਖੇਡਣ ਲੱਗ ਜਾਣਾ, ਇੱਥੇ ਰੌਣਕ ਮੇਲਾ ਲਾਉਣ ਲੱਗ ਜਾਣਾ, ਵਿੱਚੇ ਕ੍ਰਿਕਟ ਚਲਾ ਲੈਣੀ। ਫਿਰ ਜਾਣੀ ਕਿ ਸ਼ਾਮ ਨੂੰ ਵਾਲੀਬਾਲ ਡੇਲੀ ਖੇਡਦੇ ਵੀ, ਖੇਡਣ ਜਾਂਦੇ ਵੀ ਸੀ। ਅਤੇ ਬਾਈ ਹਰੇਕ ਐਤਵਾਰ ਨੂੰ ਇੱਥੇ ਆਹ ਗਰਾਊਂਡ ਦੇ ਵਿੱਚ ਲੀਗ ਵੀ ਕਰਾਉਣ ਲੱਗ ਗਏ ਸੀਗੇ ਅਸੀਂ। ਹਰੇਕ ਪੈ ਹਰੇਕ ਐਤਵਾਰ ਲੀਗ ਚੱਲਦੀ ਸੀ, ਇੱਥੇ ਵੀ ਚੱਲਦੀ ਸੀ। ਫਿਰ ਆਪਣਾ ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ, ਫਿਰ ਉਹਦੇ ਉਹਦੇ ਮਗਰ ਵੀ ਉੱਥੇ ਵੀ ਅਸੀਂ ਉੱਥੇ ਨੈੱਟ ਲਾਇਆ ਸੀਗਾ, ਉੱਥੇ ਵੀ ਅਸੀਂ ਦੋ ਤਿੰਨ ਸਾਲ ਲਗਾਤਾਰ ਖੇਡੇ ਆ, ਉੱਥੇ ਵੀ ਅਸੀਂ ਲੀਗ ਕਰਾਉਂਦੇ ਰਹੇ ਹਾਂ। ਆਪ ਟੂਰਨਾਮੈਂਟ 'ਤੇ ਵੀ ਜਾਂਦੇ ਵੀ ਰਹੇ ਹਾਂ ਅਤੇ ਅਤੇ ਯਾਰ ਬੇਲੀ ਸੱਜਣ ਮਿੱਤਰ ਪਿੰਡਾਂ ਦੇ ਇੱਥੇ ਆ ਕੇ ਖੇਡਦੇ ਵੀ ਰਹੇ ਆ। ਪਿਛਲੇ ਸਾਲ ਇੱਥੇ ਟੂਰਨਾਮੈਂਟ ਵੀ ਅਸੀਂ ਵਾਲੀਬਾਲ ਦਾ ਕਰਾਇਆ ਸੀ ਬਾਈ, ਅਤੇ ਬਹੁਤ ਦੂਰੋਂ ਦੂਰੋਂ ਟੀਮਾਂ ਪਹੁੰਚੀਆਂ ਸੀ, ਸ਼ਾਲੂ ਵੀਰ ਹੋਣਾ ਵਰਗੇ ਸਾਰੇ ਪਹੁੰਚੇ ਸੀ, ਤਗੜੇ ਤਗੜੇ ਖਿਡਾਰੀ।
ਇਹ ਬਾਈ ਸਾਡੇ ਨਾਲ ਖੇਡਦੇ ਰਹੇ ਆ ਨਾ ਬਾਈ ਪਹਿਲਾਂ, ਜਿਵੇਂ ਅਸੀਂ ਅਠਾਰਾਂ ਵੀਹ ਜਣੇ ਹੁੰਦੇ ਸੀ, ਅਸੀਂ ਬਾਈ ਟੂਰਨਾਮੈਂਟ ਵੀ ਲਾਉਂਦੇ ਰਹੇ ਹਾਂ, ਜਾਂਦੇ ਰਹੇ ਹਾਂ, ਦੂਰੋਂ ਦੂਰ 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 ਖੇਡ ਕੇ ਆਉਂਦੇ ਰਹੇ ਹਾਂ। ਅਤੇ ਫਿਰ ਇੱਥੇ ਆ ਕੇ ਗਰਾਊਂਡ 'ਚ ਵੀ ਹਰ ਰੋਜ਼ ਖੇਡਦੇ ਰਹੇ, ਕਿਸੇ ਨੂੰ ਫੋਨ ਕਰਨ ਦੀ ਲੋੜ ਨਹੀਂ ਸੀ ਪੈਂਦੀ ਕਿਸੇ ਨੂੰ। ਹਾਂ ਠੀਕ ਆ, ਕਈ ਵਾਰ ਕੰਮ ਹੋ ਜਾਂਦਾ ਸੀ, ਮਜਬੂਰੀ ਹੋ ਜਾਂਦੀ, ਉਹ ਵੱਖਰੀ ਗੱਲ ਆ ਨਾ। ਪਰ ਅੱਜ ਕੱਲ੍ਹ ਤਾਂ ਬਾਈ ਜਿਹੜੇ ਆਹ ਮਗਰਲੇ ਜਿਹੜੇ ਅਸੀਂ ਜਿਹੜੇ ਅਸੀਂ ਚਾਰ ਸਾਲ ਕੱਟੇ ਆ, ਦੋ ਹਜ਼ਾਰ ਵੀਹ, ਇੱਕੀ, ਬਾਈ ਤੱਕ ਜਿਹੜੇ ਕੱਟੇ ਆ ਬਾਈ, ਬਹੁਤ ਔਖੇ ਕੱਟੇ ਆ ਬਾਈ। ਹੁਣ ਵੀ ਤਿੰਨ ਸਾਲ ਹੋ ਗਏ ਘੱਟੋ ਘੱਟ, ਹੁਣ ਤਾਂ ਗੇਮ ਗਰਾਊਂਡ 'ਚ ਬਾਈ ਵੜੇ ਹੀ ਨਹੀਂ, ਢਾਈ ਤਿੰਨ ਸਾਲ ਹੋਣ ਵਾਲੇ ਆ, ਹੁਣ ਤਾਂ ਗਰਾਊਂਡ 'ਚ ਜਾ ਕੇ ਨਹੀਂ ਦੇਖਿਆ ਹੈਗਾ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀ ਆਹ ਗਰਾਊਂਡ ਦਾ। ਹੁਣ ਤਾਂ ਬਾਈ ਅੱਜ ਕੱਲ੍ਹ ਮੰਨ ਲਓ ਹੁਣ ਅਸੀਂ ਅੱਜ ਅਸੀਂ ਸੱਦ ਵੀ ਲੈਂਦੇ, ਧੱਕੇ ਨਾਲ ਸੱਦ ਲਾਂਗੇ ਯਾਰ, ਘਰੋਂ ਘਰੀ ਜਾ ਕੇ ਬਾਈ ਸੱਦ ਵੀ ਲਵਾਂਗੇ ਬੰਦਿਆਂ ਨੂੰ, ਪਰ ਫਿਰ ਜਵਾਬ ਦੇ ਦੇਣਾ ਉਹਨਾਂ ਨੇ। ਦੋ ਦਿਨ ਆ ਕੇ ਨਾ ਤੀਜੇ ਦਿਨ ਉਹਨਾਂ ਨੇ ਬਾਈ ਕੋਈ ਨਾ ਕੋਈ ਉਹਨਾਂ ਨੇ ਬਾਈ ਜੀ ਬਹਾਨਾ ਮਾਰਨਾ ਹੀ ਮਾਰਨਾ ਵਾ ਬਸ, ਜਾਂ ਕਿਸੇ ਗੱਲ ਦੇ ਉੱਤੇ ਗੁੱਸਾ ਕਰ ਜਾਂਦੇ ਨੇ ਬਸ, ਫਿਰ ਮੁੜ ਕੇ ਆਉਂਦੇ ਨਹੀਂ ਗੇ। ਆਹ ਚੀਜ਼ ਬਹੁਤ, ਇਹ ਚੀਜ਼ ਨੂੰ ਛੱਡੋ, ਨਫ਼ਰਤ ਨੂੰ ਕੱਢੋ ਬਾਈ, ਗਰਾਊਂਡਾਂ ਦੇ ਵਿੱਚ ਖੇਡਿਆ ਕਰੋ, ਚਾਹੇ ਮੇਰੇ ਪਿੰਡ ਦੇ ਬੰਦੇ ਆ, ਚਾਹੇ ਹੋਰ ਕਿਸੇ ਪਿੰਡ ਦੇ ਬੰਦੇ ਆ, ਜਿੰਨੇ ਵੀ ਹੈਗੇ ਅੱਠ ਦਸ ਬਾਰਾਂ ਮੁੰਡੇ, ਜਿੰਨੇ ਵੀ ਪੰਜ ਪੰਜ ਆ, ਆਣ ਕੇ ਜ਼ਰੂਰ ਖੇਡਿਆ ਕਰੋ। ਦਿਲੀ ਰੁਚੀ ਜ਼ਰੂਰ ਰੱਖਿਆ ਕਰੋ। ਦਿਲੀ ਰੁਚੀ ਹੈ ਨਹੀਂ ਖੇਡਣ ਦੀ ਲੋਕਾਂ ਦੇ ਵਿੱਚ, ਦਿਲੀ ਰੁਚੀ ਹੋਣੀ ਚਾਹੀਦੀ ਆ ਗੇਮ ਦੇ ਵਿੱਚ, ਚਾਹੇ ਗੇਮ ਦੇ ਵਿੱਚ ਆਪਣਾ ਕੁਛ ਬਣੇ ਚਾਹੇ ਨਾ ਬਣੇ, ਖੇਡੋ ਜ਼ਰੂਰ, ਸਿਹਤ ਚੰਗੀ ਰਹਿੰਦੀ ਆ।
ਜੇ ਬਾਈ ਜੀ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਬਾਈ ਮੈਂ ਖਿਮਾ ਦਾ ਜਾਚਕ ਹਾਂ, ਪਰ ਗੱਲ ਸੱਚੀ ਆ ਬਾਈ। ਸੱਥਾਂ ਦੇ ਸੱਥ ਖਾਲੀ ਹੋ ਗਏ, ਪਿੰਡਾਂ ਦੇ ਪਿੰਡ ਖਾਲੀ ਹੁੰਦੇ ਜਾਂਦੇ ਆ। ਅਤੇ ਬਾਈ ਜੇ ਸੱਥ ਵੀ ਖਾਲੀ ਹੋ ਗਏ, ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਤਾਂ ਬਾਈ ਗਰਾਊਂਡ ਵੀ ਬਾਈ ਸਮਝੋ ਖਾਲੀ ਦੇ ਖਾਲੀ ਹੋ ਚੁੱਕੇ ਆ। ਕੁਛ ਕੁ ਪਿੰਡਾਂ 'ਚ ਰਹਿ ਗਏ ਹੋਣੇ ਆ, ਆਉਣ ਵਾਲੇ ਦੋ ਦੋ ਸਾਲਾਂ 'ਚ ਬਾਈ ਉਹ ਵੀ ਖਾਲੀ ਹੋ ਜਾਣੇ, ਖੇਡਣ ਵਾਲਾ ਕੋਈ ਮਿਲਣਾ ਹੀ ਨਹੀਂ। ਸਾਰੇ ਵੀਰ ਭਰਾ ਤਾਂ ਬਾਹਰ ਨੂੰ ਤੁਰੇ ਜਾਂਦੇ ਆ, ਜਾਂ ਬਸ ਪੜ੍ਹਾਈ ਦੇ ਬੋਝ ਥੱਲੇ ਦੱਬ ਗਏ, ਜਾਂ ਕਈ ਮਜਬੂਰੀਆਂ ਥੱਲੇ ਦੱਬ ਕੇ ਦੱਬੇ ਗਏ।
ਅਤੇ ਕਈਆਂ ਨੂੰ ਫੋਨ ਲੈ ਕੇ ਬਹਿ ਗਏ ਅਤੇ ਕਈਆਂ ਨੂੰ ਹੋਰ ਐਪ ਵੀ ਲੈ ਕੇ ਬਹਿ ਗਏ। ਜਾਂ ਜਿਹੜੇ ਬਾਈ ਅੱਜ ਕੱਲ੍ਹ ਜਿਹੜੇ ਮੁੰਡੇ ਆ ਨਵੇਂ ਨੌ, ਜਿਵੇਂ ਪੰਦਰਾਂ ਸੋਲਾਂ ਸਾਲ ਦੇ, ਚੌਦਾਂ ਸਾਲ ਦੇ ਜਵਾਕ ਆ ਜਿਹੜੇ, ਜਿਹਨੂੰ ਕਹਿ ਦਈਏ ਪੰਦਰਾਂ ਸੋਲਾਂ ਸੋਲਾਂ ਸਾਲ ਦੇ, ਸਤਾਰਾਂ ਸਾਲ ਦੇ ਜਿਹਨੂੰ ਕਹਿ ਦਈਏ, ਦਸਵੀਂ, ਗਿਆਰ੍ਹਵੀਂ, ਪਲੱਸ ਟੂ ਵਾਲੇ ਹੈ ਨਾ, ਜਿਵੇਂ ਕਹਿ ਦਈਏ ਵੀ ਉਹ ਸੱਤ ਵਜੇ ਤਕਰੀਬਨ, ਪੌਣੇ ਸੱਤ ਵਜੇ ਬਾਈ ਬੱਸਾਂ 'ਚ ਚੜ੍ਹ ਜਾਂਦੇ ਸਕੂਲਾਂ ਵਾਲੀਆਂ 'ਚ। ਫਿਰ ਮੁੜ ਕੇ ਦੋ ਵਜੇ, ਕੋਈ ਤਿੰਨ ਵਜੇ ਘਰੇ ਵਾਪਸ ਮੁੜ ਕੇ ਆਉਂਦੇ ਆ। ਉਸ ਤੋਂ ਬਾਅਦ ਵਿੱਚ ਅੱਧਾ ਪੌਣਾ ਘੰਟਾ ਘਰੇ ਰੈਸਟ ਕਰਕੇ, ਖਾਣਾ ਪਾਣਾ ਖਾ ਕੇ ਟਿਊਸ਼ਨ ਚਲੇ ਜਾਂਦੇ ਆ। ਬੈਗ ਚੱਕ ਲੈਂਦੇ ਆ, ਕਿਤਾਬਾਂ ਦਾ ਬੋਝ ਫੇਰ ਪਿੱਠ ਦੇ ਉੱਤੇ ਅਤੇ ਸਿਰ ਦੇ ਉੱਤੇ ਰਹਿੰਦਾ ਹੈ ਨਾ। ਫਿਰ ਆਉਂਦੇ ਆ ਛੇ ਵਜੇ, ਸੱਤ ਕੁ ਵਜੇ, ਮੰਨ ਲਓ ਕਿ ਚਲੋ ਵੀ ਟਿਊਸ਼ਨ ਤੋਂ ਸਾਢੇ ਛੇ ਸੱਤ ਵਜੇ ਘਰੇ ਆਉਂਦੇ ਆ। ਫਿਰ ਆ ਕੇ ਦਸ ਮਿੰਟ, ਪੰਦਰਾਂ ਮਿੰਟ ਬੰਦੇ ਰੈਸਟ ਕਰਦੇ ਆ, ਮੁੜ ਕੇ ਦੋਏ ਫੋਨਾਂ 'ਤੇ ਬਹਿ ਜਾਂਦੇ ਆ। ਬਸ ਆਹ ਜ਼ਿੰਦਗੀ ਆ ਉਹਨਾਂ ਦੀ ਅੱਜ ਕੱਲ੍ਹ ਦੀ। ਬਸ ਹੁਣ ਪੜ੍ਹਾਈ ਜ਼ਰੂਰੀ ਆ, ਠੀਕ ਆ, ਪਰ ਸ਼ਾਮ ਨੂੰ ਬਾਈ ਘੰਟਾ ਗਰਾਊਂਡ ਦੇ ਵਿੱਚ ਜ਼ਰੂਰ ਕੱਢਣਾ ਚਾਹੀਦਾ, ਚਾਹੇ ਮੇਰੇ ਪਿੰਡ ਦੇ ਬੰਦੇ, ਚਾਹੇ ਕਿਸੇ ਹੋਰ ਪਿੰਡ ਦੇ ਬੰਦੇ। ਟਿਊਸ਼ਨ ਤੋਂ ਬਾਅਦ ਪੜ੍ਹਾਈ ਵੀ ਜ਼ਰੂਰੀ ਆ ਬਾਈ, ਉਹ ਵੀ ਚੱਕਰ ਬਹੁਤ ਪੈਂਦਾ ਵਾ। ਪਰ ਉਸ ਤੋਂ ਬਾਅਦ ਵਿੱਚ ਆ ਕੇ ਜਦੋਂ ਬੰਦਾ ਬੰਦਾ ਪ ਸੱਤ ਕੁ ਵਜੇ ਬੰਦਾ ਜਦੋਂ ਘਰੇ ਆ ਜਾਂਦਾ ਨਾ, ਫਿਰ ਉਸ ਤੋਂ ਬਾਅਦ ਵਿੱਚ ਬੰਦੇ ਨੂੰ ਘੰਟਾ ਡੇਢ ਘੰਟਾ ਬਾਈ ਜ਼ਰੂਰ ਖੇਡਣਾ ਚਾਹੀਦਾ ਵਾ, ਚਾਹੇ ਪੰਦਰਾਂ ਸੋਲਾਂ ਸਾਲ ਦਾ ਬੱਚਾ, ਚਾਹੇ ਸਤਾਰਾਂ ਅਠਾਰਾਂ ਸਾਲ ਦਾ, ਚਾਹੇ ਕੋਈ ਵੱਡਾ ਹੈ ਨਾ, ਚਾਹੇ ਕੋਈ ਬੰਦਾ ਕੋਈ ਉੱਦਾਂ ਯੂਨੀਵਰਸਿਟੀ 'ਚੋਂ ਆਉਂਦਾ ਪੜ੍ਹ ਕੇ, ਚਾਹੇ ਕੋਈ ਕਾਲਜ 'ਚੋਂ ਆਉਂਦਾ ਹੈ ਨਾ, ਬਈ ਜ਼ਰੂਰ ਘੰਟਾ ਡੇਢ ਘੰਟਾ ਵੀ ਗਰਾਊਂਡ ਦੇ ਵਿੱਚ ਜ਼ਰੂਰ ਕੱਢਿਆ ਜ਼ਰੂਰ ਕਰੋ। ਐਵੇਂ ਫੋਨ 'ਤੇ ਬੈਠ ਕੇ ਟਾਈਮ ਪਾਸ ਨਾ ਕਰਿਆ ਕਰੋ ਅਤੇ ਆਪਦਾ ਖੂਨ ਨਾ ਸਾੜਿਆ ਕਰੋ। ਉਹੀ ਜਿਹੜਾ ਖੂਨ ਸਾੜਨਾ, ਜ਼ੋਰ ਲਾਉਣਾ ਨਾ, ਖੂਨ ਉਬਾਲੇ ਮਾਰਦਾ, ਤਾਂ ਗਰਾਊਂਡ ਦੇ ਵਿੱਚ ਆ ਕੇ ਖੇਡਿਆ ਕਰੋ ਬਾਈ। ਨਾਲੇ ਤਾਂ ਜੀਅ ਲੱਗਦਾ, ਨਾਲੇ ਰੂਹ ਤਾਜ਼ਾ ਹੁੰਦੀ ਆ, ਨਾਲੇ ਬੰਦਾ ਦਸ ਮਿੰਟ ਗੱਲਾਂ ਬਾਤਾਂ ਕਰਦਾ ਗਰਾਊਂਡ 'ਚ ਜਾ ਕੇ, ਠੀਕ ਆ, ਨਾਲੇ ਬੰਦਾ ਨਵੇਂ ਬੰਦਿਆਂ ਨੂੰ ਬੱਚਾ ਬੰਦਾ ਰੋਜ਼ ਮਿਲਦਾ ਗਿਲਦਾ। ਅਤੇ ਅਸੀਂ ਫੋਟੋ ਮੈਂਸ਼ਨ ਕੀਤੀ ਆਪਦੀ ਯਾਦਗਾਰੀ ਦੀ, ਜਿੱਥੇ ਅਸੀਂ ਜਦੋਂ ਅਸੀਂ ਟੂਰਨਾਮੈਂਟ ਲਾਉਣ ਜਾਂਦੇ ਹੁੰਦੇ ਸੀ।